ਉਹਦਾ ਕਾਰਨ ਕੀ ਹੈ? ਅਸੀਂ ਤੰਗ ਹੋ ਗਏ ਹਾਂ। ਜਦੋਂ ਕੋਈ ਤੰਗ ਹੁੰਦਾ ਨਾ, ਸਭ ਤੋਂ ਵੱਡੀ ਗੱਲ ਤੇ ਮੈਂ ਇਹ ਕਹੂੰਗਾ ਵੀ ਜਿਸ ਗ੍ਰੰਥੀ ਸਾਹਿਬ ਨੇ ਸਾਰੇ ਪਿੰਡ ਦੀ ਸੁੱਖ ਮੰਗਣੀ ਹੈ, ਸਾਰੇ ਪਿੰਡ ਨੂੰ ਸਵੇਰੇ ਸ਼ਾਮ ਅਰਦਾਸ 'ਚ ਕਹਿਣਾ ਮਹਾਰਾਜ ਨਗਰ ਵਸਦਾ ਰੱਖੀਂ, ਉਹ ਗ੍ਰੰਥੀ ਸਿੰਘ ਹੀ ਦੁਖੀ ਆ। ਜਿੰਨੇ ਸਾਰੇ ਪਿੰਡ ਲਈ ਖੁਦਾ ਅੱਗੇ ਮੰਗਣਾ ਹੈ ਨਾ, ਖੁਦ ਤੇ ਉਹ ਦੁਖੀ ਹੈ ਤੇ ਤੁਹਾਡੇ ਲਈ ਕੀ ਮੰਗੂਗਾ? ਆਖੋ ਸਤਨਾਮ। ਮੈਂ ਤਾਂ ਸਵੇਰੇ ਬਾਲੀ ਸਾਹਿਬ ਬੇਨਤੀ ਕੀਤੀ ਵੀ ਇੱਕ ਘਰ ਵੀ 500 ਰੁਪਈਆ ਕੱਢੇ ਨਾ, ਤੇ ਜਿੰਨੇ ਕੁ ਘਰ ਹੁੰਦੇ ਇੱਕ ਗੁਰਦੁਆਰੇ ਨੂੰ 70-80 ਹਜ਼ਾਰ ਰੁਪਈਆ ਬਣ ਜਾਂਦਾ ਸੌਖਾ ਹੀ। ਪਰ ਅਸੀਂ 3500 4000 ਤੇ ਉੱਥੇ ਕੀ ਟਿਕੇ ਆ। ਭਈਆ ਸਾਡਾ 15,000 ਲੈਂਦਾ ਤੇ ਗ੍ਰੰਥੀ ਸਾਡਾ 5000 ਲੈਂਦਾ। ਜਿਹਨੇ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ, ਸਾਰੇ ਪਿੰਡ ਦੀਆਂ ਸੁੱਖਾਂ ਮੰਗਣ ਵਾਲਾ, ਸਾਰੇ ਪਿੰਡ ਦੀਆਂ ਅਰਦਾਸਾਂ ਕਰਨ ਵਾਲਾ, ਜਿਹੜਾ ਸਾਰੇ ਪਿੰਡ ਦੀ ਸੁੱਖ ਮੰਗਦਾ ਤੇ।